ਥੇ।
ਜੈ ਕਬੀਰ, ਧੰਨ ਕਬੀਰ। ਸਾਥੀਓ, ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਵੀ ਵੀਡੀਓ ਪਾਈਆਂ ਹੈ, ਉਹ ਕੱਲ੍ਹ ਦਾ ਕਾਫੀ ਫੇਸਬੁੱਕ ਤੇ ਵੀ ਵਾਇਰਲ ਵੀ ਹੋ ਰਹੀਆਂ ਸਾਰੀਆਂ ਵੀਡੀਓ ਕਿ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਨਾਮ ਤੇ ਜਿਹੜੀ ਇੱਕ ਸੌ ਵੀਹ ਫੁੱਟੀ ਰੋਡ ਤੇ ਕਬੀਰ ਭਵਨ ਬਣਿਆ ਹੈ, ਉਹਦਾ ਇੱਕ ਮਸਲਾ ਹੋਇਆ ਪਿਆ ਵਾ, ਉਹ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੀ ਹੋ। ਪਰ ਜ਼ਿਆਦਾਤਰ ਕੀ ਲੱਗ ਰਿਹਾ ਕਿ ਹਰ ਬੰਦਾ ਸੁਣ ਤੇ ਰਿਹਾ ਹੈ, ਲੇਕਿਨ ਉਹ ਉਹ ਸੋਚ ਰਿਹਾ ਕਿ ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ। ਇਹ ਇੱਕ ਸਾਂਝਾ ਕੰਮ ਹੈਗਾ, ਕਬੀਰ ਸਾਹਿਬ ਦੇ ਨਾਮ ਤੇ ਕੰਮ ਹੈ। ਸਾਡੀਆਂ ਬਹੁਤ ਜ਼ਿਆਦੀਆਂ ਲੋਕਾਂ ਨੇ, ਸਾਡੇ ਹੀ ਆਪਣੇ ਪਰਿਵਾਰਾਂ ਨੇ, ਸਾਡੇ ਹੀ ਆਪਣੇ ਸਮਾਜ ਨੇ ਧੰਨ ਧੰਨ ਸਤਿਗੁਰੂ ਕਬੀਰ ਨਮ- ਅਹ ਨਾਮ ਦੇ ਉੱਤੇ ਕਾਫੀ ਆਪਣੀਆਂ ਸੰਸਥਾ ਬਣਾਈਆਂ, ਜਿਨ੍ਹਾਂ ਵਿੱਚ ਧੰਨ ਧੰਨ ਸਤਿਗੁਰੂ ਕਬੀਰ ਨਾਮ ਦੇ ਅ, ਟਾਈਗਰ ਫੋਰਸ ਵੀ ਹੈ, ਸਤਿਗੁਰੂ ਕਬੀਰ ਸੇਵਾ ਦਲ ਵੀ ਹੈ, ਕਬੀਰ ਸੈਨਾ ਵੀ ਹੈ ਔਰ ਬਾਕੀ ਵੀ ਕੀ ਨਿਯਮ ਹੈਗਾ। ਮੈਂ ਸਭ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਫੋਨ ਤੇ ਵੀ ਤੁਹਾਨੂੰ ਕਿਹਾ ਵਾ ਔਰ ਬਾਕੀ ਜਿਹਨਾਂ ਨੂੰ ਫੋਨ ਨਹੀਂ ਵੀ ਗਿਆ, ਜਿਹੜਾ ਜਿਹੜਾ ਵੀ ਆਵਾਜ਼ ਸੁਣਦਾ ਪਿਆ, ਜਿੰਨੇ ਵੀ ਆਪਾਂ ਸੁਣਦੇ ਪਏ ਆ, ਸਾਰੇ ਆ ਕੇ ਸਾਂਝਾ ਮਸਲਾ ਵਾ, ਕਿਉਂਕਿ ਇਹ ਪੇਪਰਾਂ ਦੇ ਹਿਸਾਬ ਨਾਲ ਉਹਨਾਂ ਕੋਲ ਕੋਈ ਪੇਪਰ ਨਹੀਂ ਹੈਗਾ।
ਲੇਡੀਜ਼
ਸਿਰਫ ਪੁਰਾਣੇ ਪਿਛਲੇ ਕੰਦੇ ਕੁਝ ਲੋਕ ਜਿਹੜੇ ਕੁਝ ਘਰ ਆ ਗਏ ਪਿੱਛੇ, ਜਿਹਦੇ ਕਿ ਪ੍ਰਵਾਸੀ ਲੋਕ ਆ ਕੇ ਵਸੇ ਹੋਏ ਆ। ਪ੍ਰਵਾਸੀ ਲੋਕ ਜਿਹੜੇ ਨੇ ਉਹ ਚਾਹੁੰਦੇ ਕਿ ਰਸਤਾ ਲੈ ਲਿਆ ਜਾਵੇ ਧੱਕੇ ਨਾਲ।
ਧੱਕੇ ਨਾਲ।
ਇਸ ਲਈ ਧੱਕੇ ਨਾਲ ਆਪਾਂ ਰਸਤਾ ਨਹੀਂ ਦੇਣਾ ਚਾਹੁੰਦੇ ਪਏ। ਜੇ ਅਗਰ ਉਹਨਾਂ ਦੀ ਉਹਨਾਂ ਕੋਲ ਰਜਿਸਟਰੀਆਂ ਹੈਗੀਆਂ, ਰਜਿਸਟਰੀ ਵਿੱਚ ਲਿਖਿਆ ਹੋਵੇ ਪਿੱਛੇ ਸੜਕ ਹੈ ਤਾਂ ਲੈ ਲੈਣਾ, ਆਪਾਂ ਕਿਸੇ ਦਾ ਧੱਕਾ ਨਹੀਂ ਕਰਨਾ ਚਾਹੁੰਦੇ, ਲੇਕਿਨ ਆਪਾਂ ਧੱਕਾ ਕਿਸੇ ਦਾ ਸਹਿਣਾ ਵੀ ਨਹੀਂ ਚਾਹੁੰਦੇ। ਇਸ ਲਈ ਇਹ ਜਿਹੜੀ ਜਿਹੜੀ ਹੈ ਇਹ ਇਹ ਇਹਦੀ ਦੇਖਦੇ ਕਰ ਰਹੇ ਆ ਧੰਨ ਧੰਨ ਸਤਿਗੁਰੂ ਕਬੀਰ ਅ, ਸ਼੍ਰੋਮਣੀ ਸਤਿਗੁਰੂ ਕਬੀਰ ਪ੍ਰਬੰਧਕ ਕਮੇਟੀ ਜਿਹੜੀ ਹੈ, ਮੰਦਰ ਪ੍ਰਬੰਧਕ ਕਮੇਟੀ ਹੈ, ਉਹਦੇ ਹੱਥ ਦਿੱਤੇ ਉਹਨਾਂ ਦੇ ਪ੍ਰਧਾਨ ਨੇ ਸ਼੍ਰੀ ਬੋਬੀ ਜੀ ਨੇ, ਨਾਲ ਰਤਨ ਲਾਲ ਜੀ ਨੇ।
ਸ਼੍ਰੋਮਣੀ ਸ਼੍ਰੋਮਣੀ
ਸਾਰੀ ਕਮੇਟੀ ਜਿਹੜੀ ਹੈ, ਉਹ ਸਾਰੀ ਕਮੇਟੀ ਜਿਹੜੀ ਹੈ ਕਾਫੀ ਦੇਰ ਤੋਂ ਇਹਨਾਂ ਦੀ ਸ- ਅ, ਸੰਭਾਲ ਵੀ ਕਰ ਰਹੇ ਸੀ, ਜੋ ਬੂਟੀ ਵਗੈਰਾ ਜੋ ਕਰ ਰਹੇ ਸੀਗੇ ਉਹ ਕੰਮਕਾਜ ਕਰ ਵੀ ਰਹੇ ਸੀ। ਲੇਕਿਨ ਹੁਣ ਜਿਹੜਾ ਆਣ ਕੇ ਪਿਛਲੇ ਲੋਕਾਂ ਨੇ ਆਣ ਕੇ, ਪ੍ਰਵਾਸੀ ਜਿਹੜੇ, ਉਹਨਾਂ ਨੇ ਥੋੜ੍ਹਾ ਆਣ ਕੇ ਪੰਗਾ ਲਿਆ। ਕੱਲ੍ਹ ਭਗਤ ਜੀ ਵੀ ਆਏ ਸਾਡੇ, ਬਹੁਤ ਮਾਨ ਸਤਿਕਾਰਯੋਗ ਨੇ, ਕਿ ਪਹਿਲਾਂ ਹੀ ਮੈਂ ਵੀਡੀਓ ਪਾਈ ਸੀ ਕਿ ਆਪਾਂ ਨੇ ਦੁਬਾਰਾ ਦ- ਦੀਵਾਰ ਕਰਤੀ ਜਾਵੇ। ਹੋ ਸਕਦਾ ਉਹੀ ਵੀਡੀਓ ਦੇਖ ਕੇ ਇਹਨਾਂ ਨੇ ਕੋਈ ਆਪਣਾ ਹੱਲਾਸ਼ੇਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਬਹੁਤ ਸਤਿਕਾਰਯੋਗ ਸਾਡੇ ਮਹਿੰਦਰ ਭਗਤ ਜੀ, ਕੈਬਨਿਟ ਮਿਨਿਸਟਰ ਪੰਜਾਬ ਜਿਹੜੇ ਨੇ ਮੌਜੂਦਾ ਸਰਕਾਰ ਦੇ ਵਿੱਚ ਬੈਠੇ ਆ, ਕੱਲ੍ਹ ਉਹ ਵੀ ਆਏ ਸੀਗੇ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਵੀ ਕਰਨਾ ਚਾਹੁੰਦਾ ਕਿ ਆਪਾਂ ਇਸ ਮਸਲੇ ਨੂੰ ਜਲਦੀ ਠੱਲ ਪਾ ਲਈਏ ਤਾਂ ਜੋ ਕੋਈ ਹੋਰ ਵੀ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰ ਜਾਏ।
ਪ੍ਰਗਟ ਦਿਵਸ ਵੀ ਆਇਆ।
ਮੈਂ ਇਹੀ ਕੰਮ ਕਹਿਣਾ ਚਾਹੁੰਦਾ ਵਾਂ, ਪ੍ਰਸ਼ਾਸਨ ਅੱਗੇ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕੱਲ੍ਹ ਇਹਨਾਂ ਨੇ ਸਾਡੇ ਸਾਰੇ ਹੀ ਅ, ਸਮਾਜ ਨੇ ਬੈਠ ਕੇ ਔਰ ਉਸ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਹੋ ਗਈ ਸੀਗੀ ਵੀ ਚਲੋ ਠੀਕ ਹੈ, ਤੁਸੀਂ ਆਪਣਾ ਕਰ ਲਓ। ਇਹਨਾਂ ਨੇ ਆਪਣੀ ਉਹ ਦੀਵਾਰ ਜਿਹੜੀ ਹੈ, ਉਹ ਟੀਨਾਂ ਵਾਲੀ ਦੀਵਾਰ ਅੱਗੇ ਕਰ ਲਈ ਸੀ, ਲੇਕਿਨ ਉਹਨਾਂ ਨੇ ਅੱਜ ਕੁਝ ਬੰਦੇ ਇਕੱਠੇ ਕਰਕੇ, ਕੁਝ ਬੰਦੇ ਨਾਲ ਲੇਡੀਜ਼ ਲਿਆ ਕੇ, ਪ੍ਰਵਾਸੀਆਂ ਨੇ ਆਣ ਕੇ ਉਹ ਜਿਹੜੀ ਤੋੜਤੀ ਗਈ ਹੈ। ਅਗਰ ਸਾਡੇ ਲੋਕ ਵੀ ਗਰਮ ਸੁਭਾਅ ਦੇ ਹੁੰਦੇ ਤਾਂ ਉੱਥੇ ਲੜਾਈ ਵੱਧ ਜਾਂਦੀ, ਪਰ ਅਸੀਂ ਨਹੀਂ ਚਾਹੁੰਦੇ ਕਿ ਮਾਹੌਲ ਖਰਾਬ ਕੀਤਾ ਜਾਵੇ। ਇਸ ਲਈ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਤੁਸੀਂ ਇਸ ਨੂੰ ਕੰਮ ਨੂੰ ਕੰਟਰੋਲ ਕਰ ਲਓ। ਹੋ ਨਾ ਜਾਵੇ ਵੀ ਕੱਲ੍ਹ ਨੂੰ ਆਣ ਕੇ ਕੋਈ ਇੱਦਾਂ ਦੀ ਕੋਈ ਅਣਸੁਖਾਵੀਂ ਘਟਨਾ ਵਾਪਰੀ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਪ੍ਰਸ਼ਾਸਨ ਹੋਏਗਾ। ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਹੀ ਅਗਵਾਹ ਕਰ ਦਿੱਤਾ ਹੋਇਆ, ਲਿਖਤੀ ਰੂਪ ਤੇ ਸ਼ਿਕਾਇਤ ਵੀ ਦਿੱਤੀ ਹੋਈ ਹੈ ਕਿ ਉੱਥੇ ਕੋਈ ਸਾਬੀ ਨਾਮ ਦਾ ਬੰਦਾ ਹੈ, ਨਾਲ ਇੱਕ ਹੋਰ ਪੰਡਤ ਜੀ ਨੇ, ਕੌਣ ਨੇ ਉਹ, ਸ਼ਾਮ ਸੁੰਦਰ ਜੀ ਹੈ।
ਕੀ ਨਾ ਉਹ ਸ਼ਾਮ ਸੁੰਦਰ। ਸ਼ਾਮ ਸੁੰਦਰ,
ਇਹ ਦੋ ਚਾਰ ਦੇ ਜਿਹੜੇ ਬੰਦੇ ਨੇ ਇਹ ਭੜਕਾਊ ਕਰਨ ਦੇ, ਕੱਲ੍ਹ ਨੂੰ ਆਣ ਕੇ ਦਿੱਕਤ ਆ ਵੀ ਤੇ ਇਹਨਾਂ ਤੇ ਇਹ ਇਹ ਇਹ- ਇਹ ਜ਼ਿੰਮੇਵਾਰੀ ਇਸ ਚੀਜ਼ ਦੇ ਇਹ ਹੋਣਗੇ। ਇਸ ਲਈ ਸਭ ਦੀ ਬੇਨਤੀ ਹੈ।
ਸ਼ਾਮ ਸੁੰਦਰ ਹੈ, ਸਾਬੀ ਹੈ, ਟੀਟੂ ਗੋਬੀ ਵਾਲਾ ਹੈ।
ਇਹ ਗੋਭੀ ਵਾਲਾ, ਇਹ ਮੈਂ ਬੇਨਤੀ ਕਰਨਾ ਚਾਹੁੰਦਾ ਸਭ ਨੂੰ ਸਭ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਹੋ ਸਕਦਾ ਕਿਸੇ ਨੂੰ ਫੋਨ ਨਾ ਵੀ ਜਾਏ, ਫੋਨਾਂ ਦੀ ਇੰਤਜ਼ਾਰ ਨਾ ਕਰੋ, ਸਭ ਨੂੰ ਫੋਨ ਕੀਤਾ ਜਾ ਸਕਦਾ।
ਤਿੰਨ ਚਾਰ ਬੰਦੇ ਹੋਰ ਨੇ।
ਇਸ ਲਈ ਜਿਹੜਾ ਜਿਹੜਾ ਵੀ ਮੇਰੀ ਵੀਡੀਓ ਸੁਣਦਾ ਪਿਆ, ਆਪਾਂ ਸਾਰੇ ਅੱਜ ਸ਼ਾਮੀ ਛੇ ਵਜੇ, ਅੱਜ ਮਤਲਬ ਹੋ ਗਿਆ ਵਾ ਬੁੱਧਵਾਰ
ਤੀਹ ਤਰੀਕ,
ਤੀਹ ਤਰੀਕ ਬੁੱਧਵਾਰ ਨੂੰ ਅਸੀਂ ਸਾਰੇ ਇੱਥੇ ਬੈਠੇ ਆ। ਸ਼ਾਮੀ ਛੇ ਵਜੇ ਤੋਂ ਲੈ ਕੇ ਛੇ, ਸਾਢੇ ਛੇ, ਸੱਤ ਵਜੇ ਸਾਰੇ ਇੱਥੇ ਆ ਜਾਓ, ਇਕੱਠੇ ਹੋ ਕੇ ਆਪਾਂ ਆਪਣੀ ਪਲਾਨ ਕਰ ਲਈਏ ਕਿ ਅਸੀਂ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਜਿਹੜਾ ਭਵਨ ਹੈ, ਉਹਨਾਂ ਦੇ ਜਿਹੜੀ ਪਿੱਛੇ ਜਿਹੜੀ ਜਗ੍ਹਾ ਉਹ ਲੋਕੀ ਵਲ ਰਹੇ ਆ, ਉਹਨੂੰ ਅਸੀਂ ਨਹੀਂ, ਅਸੀਂ ਧੱਕਾ ਕਰਨਾ ਨਹੀਂ ਚਾਹੁੰਦੇ, ਪਰ ਧੱਕਾ ਕਿਸੇ ਦਾ ਸਹਿਣਾ ਵੀ ਨਹੀਂ ਚਾਹੁੰਦੇ। ਇਸ ਲਈ ਮੇਰੀ ਸਭ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਜਿਹੜੇ ਅੱਜ ਅੱਜ ਸ਼ਾਮ ਨੂੰ ਸਾਰੇ ਇੱਥੇ ਇਕੱਠੇ ਹੋ ਰਹੇ ਆ, ਸਭ ਨੂੰ ਬੇਨਤੀ ਹੈ, ਬਿਨਾਂ ਜਿਹੜਾ ਵੀ ਵੀਡੀਓ ਸੁਣਦਾ ਜਾਂ ਅੱਗੇ ਵੀ ਕਿਸੇ ਨੂੰ ਕਹਿ ਦਿਓ ਵੀ ਫੋਨ ਦੀ ਇੰਤਜ਼ਾਰ ਨਾ ਕਰੋ ਅਤੇ ਇਕੱਠੇ ਹੋ ਜਾਓ।
ਆਪਣੇ ਨਾਲ ਦੋ ਚਾਰ ਬੰਦੇ ਨਾਲ।
ਜੈ ਕਬੀਰ, ਧੰਨ ਕਬੀਰ ਜੀ।
ਕਿਆ ਕਬੀਰ ਤਾਂ।
ਫੋਟੋ ਕਰਿਓ। ਐਡੀ।